ਜਿਸਨੇ ਕੱਪੀਸਾਂ ਮੈਕਟੋਨੋਸ਼ ਕਿਤਾੜੀਆਂ ਸੀ ਰਜਿੰਦਰਾ ਹਸਪੀਟਲ ਤੇ ਲੀਲਾ ਭਵਨ ਏਰੀਆ ਚ ਮੋਟਰਸਾਈਕਲ ਤੇ 12 ਤਰੀ ਗਾਰਡਨ ਚ ਮੋਟਰਸਾਈਕਲ ਟੂ ਵੀਰ ਸੋਰੋਰੀ ਮੋਰਨ ਕਰ ਰਹੀ ਅਸੀ ਜਿਸ ਸਬੰਧ ਚ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ ਸੀ ਮਨਜੋਗ ਐਸਐਸਪੀ ਸਾਹਿਬ ਤੇ ਮਨਜੋਗ ਐਸਪੀ ਸਿੱਧਾ ਸਾਹਿਬ ਦੀ ਦਿੱਤੀ ਦਿਸ਼ਾ ਨਰ 60 ਐਸਐਸਓ ਸੀ ਬਲਾਈਨ ਬਰਮੀਤ ਸਿੰਘ ਤੇ ਸਪੈਸ਼ਲੀ ਇੰਚਾਰਜ ਮਾਡਲ ਤੋਂ ਮੇਸੇ ਰஞ்சிਤ ਸਿੰਘ ਉਹਨਾਂ ਦੀ ਟੀਮ ਨੇ ਉਸਦੀ ਟੀਮ ਨੇ ਇੱਕ ਮੋਟਰਸਾਈਕਲ ਪਹਿਲਾਂ ਸ਼ੱਕ ਦੇ ਆਧਾਰ ਤੇ ਮਖੂਰੀ ਦੇ ਆਧਾਰ ਤੇ ਮੋਟਰਸਾਈਕਲ ਦੋ ਚਾਲਕਾਂ ਨੂੰ ਰੋਕਿਆ ਜਿਨ੍ਹਾਂ ਕੋਲੋਂ ਇਹ ਕਚੋਰੀ ਦਾ ਮੋਟਰਸਾਈਕਲ ਸਪਲੈਂਡਰ ਬਰਾਮਦ ਹੋਇਆ ਉਸ ਤੋਂ ਬਾਅਦ ਅੱਗੇ ਫਰਦਰ ਕੁਝ ਵਿੱਚ ਤੇ ਜਦੋਂ ਇਹ ਅੱਠ ਨੂੰ ਹੋਰ ਸਪਲੈਂਡਰ ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ ਨੇ કુલ ਨੌ ਚੋਰੀ ਦੇ ਮੋਟਰਸਾਈਕਲ ਜੋ ਇਹਨਾਂ ਨੇ ਰਜਿੰਦਰਾ ਹਸਪੀਟਲ ਤੇ ਲੀਲਾ ਭਵਨ ਦੀ ਰੀਚ ਚੋਰੀ ਕੀਤੇ ਸੀ ਇਹਨਾਂ ਦਾ ਪੁਰਾਣਾ ਕ੍ਰਿਮਿਨਲ ਰਿਕਾਰਡ ਵੀ ਹੈ ਦੋਸ਼ੀ ਦੇ ਖਿਲਾਫ ਕਿ ਦੋ ਦੋਸ਼ੀ ਨੇ ਵਿਕਾਸ ਕੁਮਾਰ ਇੱਕ ਦੋਸ਼ੀ ਚਲੇਲੇ ਦਾ ਰਹਿਣ ਵਾਲਾ ਤੇ ਇੱਕ ਦੂਸਰਾ ਦੋਸ਼ੀ ਇਹ ਜਿਹੜਾ ਦੂਸਰਾ ਦੋਸ਼ੀ ਤੋਂ ਤਾਮੂ ਮਾਜਰੇ ਦਾ ਰਹਿਣ ਵਾਲਾ ਇਹਨਾਂ ਦੋਵਾਂ ਦੇ ਖਿਲਾਫ ਇੱਕੋ ਲੜਕੇ ਦੇ ਖਿਲਾਫ ਪਹਿਲਾਂ ਦੋ ਮੁਕੱਦਮੇ ਦਰਜ ਨੇ ਇੱਕ ਦੇ ਖਿਲਾਫ ਇੱਕ ਮੁਕੱਦਮਾ ਦਰਜ ਆਲਰੇਡੀ ਗੱਲਾਂ ਵੀ ਇਹਦਾ ਬਕ੍ਰਿਮੀਨਲ ਰਿਪੋਰਟ ਹੈ ਜਿਸ ਸੰਬੰਧ ਚ ਹੁਣ ਅੱਗੇ ਇਹਨਾਂ ਦਾ ਰਿਮਾਂਡ ਲਿਆ ਗਿਆ ਹੈ ਤੇ ਬੋਰਸ਼ਰ ਮਾਰ ਦਰਾਨ ਨੇ ਪੁੱਛੇ ਕੁਛ ਹੋਰ ਅੱਗੇ ਫਰਦਰ ਹੋਰ ਐਮ ਇਲਕਚਾਪ ਤੇ ਹੋਰ ਐਮ ਪ੍ਰੰਪਰਣੀਆਂ ਵੀ ਹੋਣਗੀਆਂ ਇਹ ਕੋਈ ਗਰੋ ਦੇ ਮੈਂਬਰ ਹੋਰ ਵੀ ਹੋ ਸਕਦੇ ਨੇ ਕਿ ਇਹ ਦੋ ਹੀ ਹੀ ਦੋ ਬੰਦੇ ਚੋੜੀ ਇਹ ਅੱਗੇ ਪੁੱਛ ਵਿੱਚ ਦਾ ਵਿਸ਼ਾ ਜੀ ਹੁਣ ਪੁੱਛ ਵਿੱਚ ਅੱਗੇ ਕਲੀਅਰ ਹੋਊਗਾ ਹੁਣ ਦਰਾਨ ਨੇ ਰਿਮਾਰਕ ਦੀ ਕੁਝ ਵਿੱਚ ਡਿਟੇਲ ਪੁੱਛ ਵਿੱਚ ਕੀਤੀ ਜਾਊਗੀ ਕੋਈ ਨਸ਼ਾ ਦੀ ਆਦੀ ਵੀ ਸੀਗੇ ਇਹ ਬੰਦੇ ਉਹ ਵੀ ਵੀਰੇ ਇਹਨਾਂ ਦਾ ਹੁਣ ਡੋਕਟਰ ਟੈਸਟ ਕਰਾਇਆ ਜਾਣਾ ਠੀਕ ਹੈ ਤਾਂ ਤੁਹਾਨੂੰ ਸੋ ਇਹ ਸਾਨੂੰ ਮਾਰਨ ਵਾਲੇ ਕਰ ਲੈਣ ਬਸ ਡੀਐਸਪੀ ਸਤਨਾਮ ਸਿੰਘ ਜੀ ਨੇ ਨਾ ਸਪਸ਼ਟ ਤੌਰ ਤੇ ਕਿਹਾ ਕਿ ਜਿਹੜਾ ਹੈ ਮਾਮਲੇ ਤੇ ਜਿਹੜੀ ਪ੍ਰੈਸਵਾਤਾ ਕੀਤੀ ਗਈ ਹੈ ਮਾਮਲੇ ਤੇ ਪੂਰੀ ਜਾਣਕਾਰੀ ਦਿੱਤੀ ਗਈ ਹੈ ਦੋ ਵਿਅਕਤੀ ਫੜੇਗੇ ਨਹੀਂ ਜਿਨ੍ਹਾਂ ਦਾ ਪਹਿਲੇ ਵੀ ਕ੍ਰਿਮੀਨਲ ਰਿਪੋਰਟ ਹੈਗਾ ਪਹਿਲੇ ਵੀ ਇਹ ਕਈ ਮਾਮਲੇ ਚ ਲੁੜੀਂਦੇ ਨੇ ਔਰ ਫਿਲਹਾਲ ਪਿਛਲੇ ਕਾਫੀ ਸਮੇਂ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਰਜਿੰਦਰਾ ਹਸਪੀਟਲ ਤੇ ਲੀਲਾਪੁਰ ਏਰੀਏ ਚ ਮੋਟਰਸਾਈਕਲ ਤੇ 12 ਤਰੀ ਗਾਰਡਨ ਚ ਮੋਟਰਸਾਈਕਲ ਤੇ ਟੂ ਵੀਲਰ ਦੀ ਰਿਪੋਰਟਾਂ ਲੱਗ ਰਹੀਆਂ ਸੀ ਜਿਸ ਵਾਰ ਤੋਂ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ ਸੀ ਮਨਜੋਗ ਐਸਐਸਪੀ ਸਾਹਿਬ ਤੇ ਮਨਜੋਗ ਐਸਪੀ ਸਿੱਧਾ ਸਾਹਿਬ ਦੀ ਦੇਖਣ ਅਰਦਾਸ਼ਾ ਹੈਟ ਐਸਐਸਓ ਸਿਵਲਾਈਨ ਵਰਮੇਸ਼ ਸਿੰਘ ਤੇ ਸਪੈਸ਼ਲੀ ਇੰਚਾਰਜ ਮਾਡਲ ਤੋਂ ਮੇਸ ਰஞ்சிਤ ਸਿੰਘ ਉਹਨਾਂ ਦੀ ਟੀਮ ਨੇ ਉਹਨਾਂ ਦੀ ਟੀਮ ਨੇ ਇੱਕ ਮੋਟਰਸਾਈਕਲ ਪਹਿਲਾਂ ਸ਼ੱਕ ਦੇ ਆਧਾਰ ਤੇ ਮਖੂਰੀ ਦੇ ਆਧਾਰ ਤੇ ਮੋਟਰਸਾਈਕਲ ਦੋ ਚਾਲਕਾਂ ਨੂੰ ਰੋਕਿਆ ਜਿਨ੍ਹਾਂ ਕੋਲੋਂ ਇਹ ਕਚੋਰੀ ਦਾ ਮੋਟਰਸਾਈਕਲ ਸਪਲੈਂਡਰ ਬ੍ਰਾਂਡ ਦਾ ਹੋਇਆ ਉਸ ਤੋਂ ਬਾਅਦ ਅੱਗੇ ਫਰਦਰ ਕੁਝ ਵਿੱਚ ਤੇ ਤੇ ਜਦੋਂ ਇਹ ਅੱਠ ਨੂੰ ਹੋਰ ਸਪਲੈਂਡਰ ਮੋਟਰਸਾਈਕਲ ਚੋਰੀ ਦੇ ਗ੍ਰੰਥ ਹੋਏ ਨੇ કુલ ਨੌ ਚੋਰੀ ਦੇ ਮੋਟਰਸਾਈਕਲ ਜੋ ਇਹਨਾਂ ਨੇ ਰਜਿੰਦਰਾ ਹਸਪੀਟਲ ਤੇ ਲੀਲਾ ਭਵਨ ਦੇਰੀ ਚੋਰੀ ਕੀਤੇ ਸੀ ਇਹਨਾਂ ਦਾ ਪੁਰਾਣਾ ਕ੍ਰਿਮਿਨਲ ਰਿਕਾਰਡ ਵੀ ਹੈ ਇੱਕ ਦੋਸ਼ੀ ਦੇ ਖਿਲਾਫ ਕਿ ਦੋ ਦੋਸ਼ੀ ਨੇ ਵਿਕਾਸ ਕੁਮਾਰ ਇੱਕ ਦੋਸ਼ੀ ਖਲੇਲੇ ਦਾ ਰਹਿਣ ਵਾਲਾ ਤੇ ਇੱਕ ਦੂਸਰਾ ਦੋਸ਼ੀ ਇਹ ਜਿਹੜਾ ਦੂਸਰਾ ਦੋਸ਼ੀ ਤੋਂ ਤਮੋਵਾਲ ਦੇ ਰਹਿਣ ਵਾਲਾ ਇਹਨਾਂ ਦੋਵਾਂ ਦੇ ਖਿਲਾਫ ਇੱਕ ਨੂੰ ਲੜਕੇ ਦੇ ਖਿਲਾਫ ਪਹਿਲਾਂ ਦੋ ਮੁਕਦਮੇ ਦਰਜ ਨੇ ਇੱਕ ਦੇ ਖਿਲਾਫ ਇੱਕ ਮੁਕਦਮਾ ਦਰਜ ਆਲਰੇਡੀ ਕੱਲਾ ਵੀ ਇਹਦਾ ਬਕ੍ਰਿਮੀਨਲ ਰਿਪੋਰਟ ਹੈ ਜਿਸ ਸੰਬੰਧ ਚ ਹੁਣ ਅੱਗੇ ਇਹਨਾਂ ਦਾ ਰਿਮਾਂਡ ਲਿਆ ਗਿਆ ਤੇ ਪੁਲਿਸ ਰਿਮਾਂਡ ਦੌਰਾਨ ਨੇ ਪੁੱਛਗਿੱਛ ਹੁਣ ਹੋਰ ਅੱਗੇ ਫਰਦਰ ਹੋਰ ਇਲਜ਼ਾਮ ਤੇ ਹੋਰ ਰਹਿਤ ਪ੍ਰੰਤਗੀਆਂ ਵੀ ਹੋਣਗੀਆਂ ਇਹ ਕੋਈ ਗਰੋਹ ਦੇ ਮੈਂਬਰ ਹੋਰ ਵੀ ਹੋ ਸਕਦੇ ਨੇ ਕਿ ਇਹ ਦੋ ਹੀ ਇਹ ਦੋ ਬੰਦੇ ਚੋਰੀ ਇਹ ਅੱਗੇ ਪੁੱਛਗਿੱਛ ਦਾ ਵਿਸ਼ਾ ਜੀ ਹੁਣ ਪੁੱਛਗਿੱਛ ਅੱਗੇ ਕਲੀਅਰ ਹੋਊਗਾ ਹੁਣ ਦਰਾਂ ਨੇ ਰਿਮਾਂਡ ਦੇ ਵਿੱਚ ਕੁਝ ਵਿੱਚ ਡਿਟੇਲਡ ਪੁੱਛਗਿੱਛ ਕੀਤੀ ਜਾਊਗੀ ਕੋਈ ਨਸ਼ੇਦਾਰੀ ਵੀ ਸੀਗੇ ਇਹ ਬੰਦੇ ਉਹ ਵੀ ਵੀਰੇ ਇਹਨਾਂ ਦਾ ਹੁਣ ਡੋਗ ਟੈਸਟ ਕਰਾਇਆ ਜਾ ਰਿਹਾ ਹੈ। ਤਾਂ ਉਸ ਇਹ ਸਾਨੂੰ ਬਾਹਰ ਵੱਲੇ ਕਰ ਲੈਣਗੇ। ਡੀਐਸਪੀ ਸਤਨਾਮ ਸਿੰਘ ਜਿਨ੍ਹਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਜਿਹੜਾ ਹੈਗਾ ਮਾਮਲੇ ਤੇ ਜਿਹੜੀ ਪੜਤਾਲ ਕੀਤੀ ਗਈ ਹੈ ਮਾਮਲੇ ਚ ਪੂਰੀ ਜਾਣਕਾਰੀ ਦਿੱਤੀ ਗਈ ਹੈ। ਕੋਈ ਵਿਅਕਤੀ ਫੜੇਗੇ ਨਹੀਂ ਜਿਨ੍ਹਾਂ ਦਾ ਪਹਿਲਾਂ ਵੀ ਕ੍ਰਿਮੀਨਲ ਰਿਪੋਰਟ ਹੈਗਾ ਪਹਿਲੇ ਵੀ ਇਹ ਕਈ ਮਾਮਲੇ ਚ ਲੋੜਿੰਦੇ ਨੇ ਔਰ ਫਿਲਹਾਲ